ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ। ਇੱਧਰ ਆਓ ਮੇਰੇ ਭੈਣ, ਇੱਥੇ ਆ ਜਾਓ। ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 58 ਸਾਲ ਦੀ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਰਦਾਬਾਦ। ਡੈਮੋਕ੍ਰੈਟਿਕ ਆਸ਼ਾ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਹਾਏ ਹਾਏ,
ਹਾਏ ਹਾਏ। ਆਹ ਕੀ ਹੋਇਆ? ਆਹ ਕੀ ਹੋਇਆ? ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਆਹ ਕੀ ਹੋਇਆ? ਹਾਏ ਹਾਏ। ਆਹ ਕੀ ਹੋਇਆ?
ਭਗਵੰਤ ਮਾਨ ਮੋਇਆ ਜਾਣ।
ਹਾਏ ਹਾਏ, ਹਾਏ ਹਾਏ।
आवाज दो, आवाज दो, जो हमसे टकराएगा।
ਹਾਏ ਹਾਏ, ਹਾਏ ਹਾਏ।
आवाज दो। ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠਾ ਇਨਕਲਾਬੀ।
ਮੈਂ ਮਨਦੀਪ ਕੌਰ, ਡੈਮੋਕ੍ਰੇਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਦੀ ਸੂਬਾ ਪ੍ਰਧਾਨ। ਹਾਂਜੀ, ਜਿਹੜਾ ਅੱਜ ਸਾਡਾ ਪ੍ਰੋਗਰਾਮ ਰੱਖਿਆ ਗਿਆ ਆ, ਇਹ ਭਗਵੰਤ ਮਾਨ ਦੇ ਪੁਤਲੇ ਫੂਕਣ, ਜੋ ਕਿ 11 ਮਾਰਚ ਨੂੰ ਸਾਡੀ ਜਿਹੜੀ ਸਰਕਾਰ ਵੱਲੋਂ ਲੈਟਰ ਜਾਰੀ ਹੋਈ ਸੀ, ਜਿਹੜੀਆਂ ਭੈਣਾਂ ਆਸ਼ਾ ਵਰਕਰ ਫੈਸਿਲੀਟੇਟਰ ਭੈਣਾਂ, ਉਹਨਾਂ ਦੇ ਸਬੰਧ ਵਿੱਚ ਜਿਹੜੀ 58 ਸਾਲ ਜਿਨ੍ਹਾਂ ਭੈਣਾਂ ਦੀ ਉਮਰ ਹੋ ਗਈ ਆ, ਉਹਨਾਂ ਦੀ ਸੇਵਾ ਮੁਕਤ ਕੀਤਾ ਜਾਊਗਾ। ਉਸ ਦੇ ਸਬੰਧ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਆ ਤੇ ਜਿਹੜੀ ਸਾਡੀ ਪਿਛਲੇ ਦਿਨੀ 28 ਤਰੀਕ ਨੂੰ ਸੀਐਮ ਸਾਹਿਬ ਨਾਲ 1 ਘੰਟਾ ਮੀਟਿੰਗ ਹੋ ਕੇ ਜਿਹੜੇ ਫੈਸਲੇ ਤੈਅ ਹੋਏ ਸੀ ਕਿ ਜਿਹੜੀਆਂ ਭੈਣਾਂ ਦੀ ਉਮਰ 58 ਸਾਲ ਹੋ ਗਈ ਆ, ਤੇ ਉਹਨਾਂ ਦੀ ਵਧਾ ਕੇ 62 ਸਾਲ ਕਰਨ ਦੀ, ਤੇ ਜਿਹੜੀਆਂ ਆਸ਼ਾ ਵਰਕਰ ਤੇ ਫੈਸਿਲੀਟੇਟਰ ਭੈਣਾਂ ਆ, ਉਹਨਾਂ ਦਾ ਜਿਹੜਾ ਮਾਣ ਭੱਤਾ 1000 ਰੁਪਏ ਦਾ ਵਾਧਾ ਕੀਤਾ ਜਾਊਗਾ, ਤੇ ਜਿਹੜੇ ਕੱਟੇ ਜਿਹੜੇ ਇਨਸੈਂਟਿਵ ਆ, ਉਹਨਾਂ ਨੂੰ ਬਹਾਲ ਕੀਤਾ ਜਾਊਗਾ ਮੁੜ। ਪਰ ਉਹਨਾਂ ਤੋਂ ਬਾਅਦ ਵੀ ਸਾਡੀ ਜਿਮਨੀ ਚੋਣਾਂ ਤੇ ਜਿਹੜਾ ਫੈਸਲਾ ਹੋਇਆ ਸੀ, ਉਸ ਤੋਂ ਬਾਅਦ ਵੀ ਕੋਈ ਵੀ ਲੈਟਰ ਸਰਕਾਰ ਵੱਲੋਂ ਜਾਰੀ ਨਹੀਂ ਹੋਈ, ਜੋ ਕਿ ਅਸੀਂ ਪੰਜਾਬ ਦੇ ਸੱਦੇ ਤੇ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਆ, ਪੂਰੇ ਪੰਜਾਬ ਦੇ ਸਭ ਇਹ ਤਹਿਸੀਲਾਂ ਦੇ ਅੰਦਰ ਐਸਡੀਐਮ ਦਫ਼ਤਰਾਂ ਅੱਗੇ ਪੁਤਲੇ ਫੂਕਣ ਦਾ ਮੁਜ਼ਾਹਰਾ ਕੀਤਾ। ਜੇਕਰ ਸਾਡਾ ਫੇਰ ਵੀ ਹੱਲ ਕੋਈ ਨਹੀਂ ਨਿਕਲਿਆ ਤੇ ਅਸੀਂ 27 ਤਰੀਕ ਨੂੰ ਇਹ ਜਲੰਧਰ ਦਾ ਪ੍ਰੋਗਰਾਮ 'ਚ ਪਹੁੰਚਣ, ਹਜ਼ਾਰਾਂ ਜਿਹੜੇ ਸਾਡੇ ਮੁਲਾਜ਼ਮ ਉਹ ਪਹੁੰਚਣਗੇ ਤੇ ਬਾਕੀ ਸਾਡੇ ਜਿਹੜੇ ਜਿਮਨੀ ਚੋਣਾਂ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਬਾਰੇ ਵੀ ਸਾਡੀ ਜਿਹੜੀਆਂ ਪੂਰੀਆਂ ਤਿਆਰੀਆਂ ਆ। ਗਿੱਦੜਬਾਹਾ, ਚੱਬੇ ਵਾਲੇ ਆ, ਸਾਰੇ ਪਾਸੇ ਸਾਡੀਆਂ ਜਿਹੜੀਆਂ ਤਿਆਰੀਆਂ। ਧੰਨਵਾਦ ਜੀ।
ਮੈਂ ਹਰਿੰਦਰ ਦੁਸਾਂਝ, ਪ੍ਰਧਾਨ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ, ਜ਼ਿਲ੍ਹਾ ਜਲੰਧਰ। ਅੱਜ ਇਹ ਰੋਸ ਪ੍ਰਦਰਸ਼ਨ ਆਸ਼ਾ ਵਰਕਰਾਂ ਦੀ ਜਥੇਬੰਦੀ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲੀਟੇਟਰ ਯੂਨੀਅਨ ਵੱਲੋਂ ਪੰਜਾਬ ਭਰ ਦੇ ਤਹਿਸੀਲ ਕੇਂਦਰਾਂ ਦੇ ਉੱਤੇ ਭਗਵੰਤ ਮਾਨ ਦੀ ਵਾਅਦਾ ਖਿਲਾਫੀ ਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ ਔਰ ਸਾਰੇ ਥਾਵਾਂ ਤੇ ਭਗਵੰਤ ਮਾਨ ਦੇ ਜੁਮਲੇਬਾਜ਼ੀ ਦੇ ਵਿਰੋਧ ਦੇ ਅੰਦਰ ਪੁਤਲੇ ਸਾੜੇ ਜਾਣਗੇ। ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਪਿਛਲੇ ਸਮੇਂ ਦੇ ਦਰਮਿਆਨ ਜਲੰਧਰ ਜਿਮਨੀ ਚੋਣ ਦੇ ਮੌਕੇ ਭਗਵੰਤ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹਨਾਂ ਦੀ ਜਥੇਬੰਦੀ ਨਾਲ ਮੀਟਿੰਗ ਕਰਕੇ ਕਬਾਨਾ ਹੋਟਲ ਅੰਦਰ ਇਹ ਫੈਸਲਾ ਕੀਤਾ ਸੀ, ਜਿਹੜੀਆਂ ਲੜਕੀਆਂ ਨੂੰ 58 ਸਾਲ ਦੀ ਨੌਕਰੀ ਤੋਂ ਫਾਰਗ ਕਰਨ ਵਾਲਾ ਪੱਤਰ ਇਹਨਾਂ ਜਾਰੀ ਕੀਤਾ ਸੀ, ਉਹ ਪੱਤਰ ਰੱਦ ਕਰਕੇ 62 ਸਾਲ ਦੀ ਉਮਰ ਜਿਹੜੀ ਕਰਨ ਬਾਰੇ ਕਿਹਾ ਗਿਆ ਸੀ। ਪਰ 2.5-3 ਮਹੀਨੇ ਬੀਤ ਜਾਣ ਤੋਂ ਬਾਅਦ ਇਹ ਸਰਕਾਰ ਨੇ ਨਾ ਤਾਂ ਕੋਈ ਵਾਅਦਾ ਪੂਰਾ ਕੀਤਾ ਹੈ, ਨਾ ਉਹਦੇ ਅੰਦਰ ਕੋਈ ਪੱਤਰ ਜਾਰੀ ਕੀਤਾ ਹੈ। ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਇਹ ਸਰਕਾਰ ਲੋਕਾਂ ਨੂੰ ਝੂਠੇ ਇਨਕਲਾਬੀ ਨਾਅਰੇ ਲਗਾ ਕੇ, ਜੁਮਲੇਬਾਜ਼ੀ ਰਾਹੀਂ ਲੋਕਾਂ ਨੂੰ ਭਰਮਾ ਕੇ ਰਾਜ ਸੱਤਾ ਉੱਤੇ ਕਾਬਜ਼ ਹੋਈ ਆ ਔਰ ਇਹਨਾਂ ਦੀ ਰਾਜ ਸੱਤਾ ਜਿਹੜੀ ਆ ਬਹੁਤਾ ਲੰਬਾ ਸਮਾਂ ਚੱਲਣ ਵਾਲੀ ਨਹੀਂ, ਕਿਉਂਕਿ ਇਹ ਲੋਕਾਂ ਨਾਲ ਵਾਅਦੇ ਤਾਂ ਕਰਦੇ ਨੇ ਪਰ ਕਿਸੇ ਦਾ ਵਾਅਦਾ ਪੂਰਾ ਨਹੀਂ ਕਰਦੇ, ਨਾ ਹੀ ਕਿਸੇ ਦੀ ਕੋਈ ਮੰਗ ਮੰਨਣ ਨੂੰ ਤਿਆਰ ਹੈ। ਲੋਕ ਰੋਜ਼ਾਨਾ ਹੀ ਤੁਸੀਂ ਦੇਖਦੇ ਹੋਗੇ, ਸੜਕਾਂ ਬਾਜ਼ਾਰਾਂ ਦੇ ਅੰਦਰ ਲੋਕ ਲੜ ਰਹੇ ਨੇ। ਇਸੇ ਦੇ ਨਾਲ ਹੀ ਆਸ਼ਾ ਵਰਕਰਾਂ ਵੀ ਜਿਹੜੀਆਂ ਆਪਣੀ ਲੜਾਈ ਦੇ ਵਿੱਚ ਹੈ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਇਹਨਾਂ ਨਾਲ ਕੀਤੇ ਹੋਏ ਫੈਸਲੇ ਲਾਗੂ ਨਹੀਂ ਕੀਤੇ ਜਾਂਦੇ ਤਾਂ ਅਸੀਂ ਜਿਮਨੀ ਚੋਣਾਂ ਦੇ ਦਰਮਿਆਨ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ।
ਤੁਹਾਡਾ ਆਪਣਾ ਚੈਨਲ Doaba news 24 shan। Channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਲਾਈਵ ਕਰਵਾਉਣ ਲਈ ਸੰਪਰਕ ਕਰੋ ਜੀ।